ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਜਿਹੜੀ ਅਹ, ਤੁਹਾਡੇ ਕੋਲ ਅੱਜ ਫੇਰ ਆਪਾਂ ਇੱਕ ਦੋਸਤਾਂ ਦੀ ਨਵੀਂ ਕੈਟਾਗਰੀ ਬਾਰੇ ਗੱਲ ਕਰਾਂਗੇ, ਪਰ ਅਹ, ਜਿਹੜੇ ਇਹੋ ਜਿਹੇ ਦੋਸਤ ਹੈ ਉਹਨਾਂ ਨੂੰ ਨਮਨ ਹੈ ਮੇਰਾ, ਤੇ ਅਹ, ਕਿਸਮਤ ਵਾਲੇ ਹੋਣਗੇ ਉਹ ਦੋਸਤ, ਉਹ ਅਹ, ਲੋਕ ਜਿਨ੍ਹਾਂ ਨੂੰ ਇਹੋ ਜਿਹੇ ਦੋਸਤ ਮਿਲੇ ਹੁੰਦੇ ਆ। ਮਤਲਬ ਅਹ, ਮੈਂ ਬਾਰ-ਬਾਰ ਬਾਰ-ਬਾਰ ਹੱਥ ਜੋੜ ਕੇ ਉਹਨਾਂ ਉਹ ਤੁਹਾਡੇ ਸਾਰੇ ਦੋਸਤਾਂ ਨੂੰ ਬਾਰ-ਬਾਰ ਨਮਨ ਕਰਦਾ, ਬਾਰ-ਬਾਰ ਮੈਂ ਮੈਂ ਸਿਰ ਝੁਕਾਉਂਦਾ ਉਹਨਾਂ ਦੇ ਅੱਗੇ ਜਿਹੜੇ ਤੁਹਾਡੇ ਇਸ ਤਰ੍ਹਾਂ ਦੇ ਦੋਸਤ ਹੈ। ਬਹੁਤ ਇੱਜ਼ਤ ਹੈ ਉਹਨਾਂ ਲੋਕਾਂ ਦੀ ਮੇਰੇ ਮਨ ਦੇ ਵਿੱਚ ਜਿਹੜੇ ਤੁਹਾਡੇ ਇਸ ਤਰ੍ਹਾਂ ਦੇ ਦੋਸਤ ਹੈ। ਬੇਨਤੀ ਮੈਂ ਇਹ ਕਰੂੰਗਾ ਕਿ ਜਿਹੜੀ ਕੈਟੇਗਰੀ ਦੋਸਤਾਂ ਦੀ ਅੱਜ ਅਸੀਂ ਗੱਲ ਕਰਨ ਲੱਗੇ ਹਾਂ, ਇਹਨਾਂ ਨੂੰ ਵਧਾਓ ਜਿੰਨੇ ਤੁਸੀਂ ਆਪਣੇ ਨਾਲ ਵਧਾ ਸਕਦੇ ਹੋ। ਸੋ ਅੱਜ ਅਸੀਂ ਜਿਹੜੀ ਕੈਟੇਗਰੀ ਰੱਖੀ ਹੈ ਨਾ ਜੀ, ਉਹ ਉਹ ਰੱਖੀ ਹੈ, ਕੁਝ ਦੋਸਤ ਹੁੰਦੇ ਨੇ ਪਾਣੀ ਵਰਗੇ। ਅਹ ਪਾਣੀ ਪਾਣੀ ਨਾ ਮਤਲਬ ਉਹ ਚੀਜ਼ ਹੈ ਅਹ ਕਿ ਜਿਹਦੇ ਵਿੱਚ ਤੁਸੀਂ ਅਹ ਜਿਹੜਾ ਰੰਗ ਪਾ ਦੋਗੇ ਨਾ, ਤੁਸੀਂ ਪਾਓਗੇ ਜਿਹੜਾ, ਉਹਨੇ ਉਹੀ ਰੰਗ ਲੈ ਲੈਣਾ। ਤੇ ਹੁਣ ਦੇਖੋ ਤੁਸੀਂ ਕਿਸਮਤ ਵਾਲਿਆਂ ਨੂੰ ਮਿਲਦੇ ਆ ਉਹੋ ਜਿਹੇ ਲੋਕ। ਤੇ ਅੱਜ ਵਾਲੀ ਕੈਟੇਗਰੀ ਦਾ ਅਸੀਂ ਨਾਮ ਰੱਖਾਂਗੇ ਪੀਐਨਵੀ, ਪਾਣੀ ਵਰਗੇ। ਤਿੰਨ ਅੱਖਰਾਂ ਦੀ ਆਪਾਂ ਕੈਟੇਗਰੀ ਰੱਖਿਆ ਕਰਾਂਗੇ ਸਾਰੇ ਦੋਸਤਾਂ ਦੀ। ਸੋ ਪੀਐਨਵੀ ਜਿਹੜੀ ਕੈਟੇਗਰੀ ਹੈ ਨਾ, ਉਹ ਕਿਸਮਤ ਵਾਲੇ ਦੋਸਤਾਂ ਨੂੰ ਮਿਲਦੀ ਹੈ ਕਿ ਅਹ, ਤੁਹਾਡੇ ਕੋਲ ਤੁਹਾਡੇ ਕੋਲ ਲਾਲ ਰੰਗ ਹੈ ਤਾਂ ਉਸ ਪਾਣੀ ਵਰਗੇ ਦੋਸਤ ਨੇ ਤੁਹਾਨੂੰ ਇਹ ਨਹੀਂ ਪੁੱਛਣਾ ਕਿ ਲਾਲ ਰੰਗ ਤੁਹਾਡੇ ਕੋਲ ਅੱਜ ਕਿਉਂ ਹੈ, ਦੂਜਾ ਕਿਉਂ ਨਹੀਂ ਹੈ। ਤੁਸੀਂ ਉਹਦੇ 'ਚ ਲਾਲ ਪਾਉਣਾ ਹੈ, ਉਹਨੇ ਲਾਲ ਹੋ ਜਾਣਾ। ਕਿਸੇ ਦਿਨ ਤੁਹਾਡੇ ਕੋਲ ਕਾਲਾ ਰੰਗ ਹੈ ਨਾ, ਤਾਂ ਉਹਨੇ ਇਹ ਨਹੀਂ ਕਹਿਣਾ ਕਿ ਕਾਲਾ ਰੰਗ ਮੈਨੂੰ ਪਸੰਦ ਨਹੀਂ ਹੈ, ਜਾਂ ਤੁਹਾਡੇ ਕੋਲ ਕਾਲਾ ਰੰਗ ਕਿਉਂ ਹੈ, ਇਹ ਕਾਲਾ ਤਾਂ ਮਾੜਾ ਹੁੰਦਾ, ਜਾਂ ਇਹ ਹੁੰਦਾ ਉਹ ਹੁੰਦਾ। ਨਹੀਂ, ਤੁਸੀਂ ਉਹਦੇ ਵਿੱਚ ਕਾਲਾ ਰੰਗ ਪਾਉਣਾ ਨਾ, ਤਾਂ ਉਹਨੇ ਦੋਸਤ ਨੇ ਕਾਲਾ ਬਣ ਜਾਣਾ। ਸੋ ਇਸ ਤਰ੍ਹਾਂ ਦਾ ਨਾ ਜਿਹੜਾ ਸਿਸਟਮ ਹੈ, ਉਹ ਇਹ ਕਿਸਮਤ ਵਾਲਿਆਂ ਨੂੰ ਇਹ ਦੋਸਤ ਮਿਲਦੇ ਆ। ਤੇ ਹਰ ਬੰਦੇ ਦੀ ਡਿਕਸ਼ਨਰੀ ਦੇ ਵਿੱਚ, ਹਰ ਬ- ਬੰਦੇ ਦੀ ਜਿਹੜੀ ਡਾਇਰੀ ਹੁੰਦੀ ਹੈ ਨਾ, ਡਾਇਰੀ ਦੋਸਤਾਂ ਵਾਲੀ ਲਿਸਟ ਹੁੰਦੀ ਹੈ, ਉਸ ਲਿਸਟ ਦੇ ਵਿੱਚ ਇਹ ਦੋਸਤ ਬਹੁਤ ਘੱਟ ਗਿਣਤੀ 'ਚ ਹੁੰਦੇ ਆ। ਪਰ ਇਹ ਦੋਸਤਾਂ ਦੀ ਇੱਕ ਤੁਹਾਡੀ ਜ਼ਿੰਦਗੀ ਹੈ ਨਾ ਜਿਹੜੀ, ਤੁਹਾਡੀ ਰੂਹ ਦੇ ਖੁਰਾਕ ਹੁੰਦੇ ਆ ਦੋਸਤ ਇਹ। ਇਹ ਉਹ ਦੋਸਤ ਹੁੰਦੇ ਆ ਅਹ ਜਿਹੜੇ ਜਿਹੜੇ ਤੁਹਾਡੇ ਦੁੱਖ ਨੂੰ ਦੁੱਖ ਸਮਝਦੇ ਆ, ਤੁਹਾਡੀ ਖੁਸ਼ੀ ਨੂੰ ਖੁਸ਼ੀ ਸਮਝਦੇ ਆ, ਤੁਹਾਡੀ ਗਲਤੀ, ਈਵਨ ਈਵਨ ਤੁਹਾਡੇ ਵੱਲੋਂ ਕੀ- ਕੀਤੀ ਗਲਤੀ ਨੂੰ ਵੀ ਇਹ ਜਸਟੀਫਾਈ ਕਰਨਗੇ। ਮਤਲਬ ਜਸਟੀਫਾਈ ਕਰਨ ਦਾ ਮਤਲਬ ਇਹ ਨਹੀਂ ਹੈ ਵੀ ਤੁਹਾਨੂੰ ਉਹਦੇ 'ਚ ਹੌਸਲਾ ਦੇਣਗੇ ਕਿ ਫੱਟੇ ਚੱਕ ਦੋ, ਨਹੀਂ, ਇਹ ਇਹ ਤੁਹਾਡੀ ਉਸ ਗੱਲ ਨੂੰ ਸਮਝਣਗੇ ਕਿ ਗਲਤੀ ਹੋ ਜਾਂਦੀ ਹੈ, ਸਭ ਤੋਂ ਹੋ ਜਾਂਦੀ ਹੈ। ਤੁਹਾਡੀ ਹਰ ਕਮੀ ਨੂੰ ਵੀ ਸਵੀਕਾਰ ਕਰਨਗੇ ਕਿ ਠੀਕ ਹੈ, ਮੇਰੇ ਦੋਸਤ ਦੇ ਵਿੱਚ ਇਹ ਕਮੀ ਹੈ, ਉਹਨੂੰ ਉਹਨੂੰ ਛੱਜ ਦੇ ਵਿੱਚ ਪਾ ਕੇ ਨਾ, ਛੱਜ ਦੇ ਵਿੱਚ ਨਹੀਂ ਪਾ ਕੇ ਛੰਡਣਗੇ। ਸੋ ਇਹ ਇਹ ਨਾ ਮਤਲਬ ਮੈਂ ਮੈਂ ਖੁਦ ਬਹੁਤ ਇਮੋਸ਼ਨਲ ਸੈਂਟੀਮੈਂਟਲ ਹੋ ਰਿਹਾ ਅੱਜ ਇਹ ਗੱਲ ਕਰਦੇ ਹੋਏ। ਅਹ ਬੜਾ ਮੈਂ ਅਹ ਮਤਲਬ ਅਹ ਮੇਰਾ ਮਨ ਹੈ ਜਿਹੜਾ ਉਹ ਖੁਸ਼ ਵੀ ਹੈ ਤੇ ਨਾਲ ਮਤਲਬ ਅਹ ਇੱਕ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ, ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ। ਸੋ ਇਹ ਇਹ ਦੋਸਤ ਪਲੀਜ਼ ਮੇਰੀ ਬੇਨਤੀ ਹੈ ਸਾਰਿਆਂ ਨੂੰ, ਅਗਰ ਤੁਹਾਡੇ ਕੋਲ ਇਸ ਤਰ੍ਹਾਂ ਦੇ ਦੋਸਤ ਹੈਗੇ ਨਾ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਸੰਭਾਲ ਕੇ ਰੱਖਣਾ ਤੇ ਉਹਨਾਂ ਨੂੰ ਰੱਖਣਾ ਵੀ ਉੱਥੇ ਹੈ। ਅਗਰ ਤੁਸੀਂ ਨਾ ਅਗਰ ਤੁਹਾਡਾ ਦੋਸਤ ਇਹ ਤੁਹਾਡੇ ਕੋਲ ਆਇਆ, ਉਹਨੂੰ ਉੱਥੇ ਰੱਖਣਾ ਹੈ ਜਿੱਥੇ ਤੁਸੀਂ ਚਾਹੁੰਦੇ ਹੋ ਕਿ ਆਪਣੇ ਉਹ ਮਤਲਬ ਜਿਹੜੀ ਸਭ ਤੋਂ ਕੀਮਤੀ ਚੀਜ਼ ਨਹੀਂ ਹੁੰਦੀ, ਆਪਾਂ ਕੀਮਤੀ ਆਪਾਂ ਕਹਿੰਦੇ ਇਹ ਕੀਮਤੀ ਚੀਜ਼ ਆ, ਅਸੀਂ ਇੱਥੇ ਰੱਖਣੀ ਹੈ, ਇਹ ਉੱਥੇ ਰੱਖਣੀ ਹੈ ਜੀ ਇਹ ਚੀਜ਼। ਇਹ ਇਹ ਪਰਿਵਾਰ ਨਾਲੋਂ ਵੀ ਕਈ ਵਾਰ ਨਾ, ਬਹੁਤ ਵਾਰ ਤਾਂ ਇਹ ਹੁੰਦਾ ਕਿ ਇਹ ਰਿਸ਼ਤੇਦਾਰਾਂ ਨਾਲੋਂ, ਮਿੱਤਰਾਂ ਨਾਲੋਂ ਮਤਲਬ ਉਹ ਉਸ ਕੈਟੇਗਰੀ ਦੇ ਵਿੱਚ ਉੱਪਰ ਚਲੇ ਜਾਂਦੇ ਆ, ਉੱਪਰ ਉਸ ਲੈਵਲ ਤੇ ਪਹੁੰਚ ਜਾਂਦੇ ਆ ਕਿ ਜਿੱਥੇ ਸਾਡੀ ਇਹ ਰੂਹ ਦੀ ਖੁਰਾਕ ਬਣ ਜਾਂਦੇ ਆ। ਮਤਲਬ ਇੰਨਾ ਸਮਾਂ ਕਈ ਵਾਰ ਅਸੀਂ ਪਰਿਵਾਰ ਨਾਲ ਵੀ ਜਿਹੜਾ ਬੈਠਣਾ ਹੁੰਦਾ, ਉੱਥੇ ਸਾਨੂੰ ਕਈ ਵਾਰ ਪਰਿਵਾਰਕ ਜ਼ਿੰਮੇਵਾਰੀਆਂ ਵੀ ਹੁੰਦੀਆਂ, ਪਰ ਇਹੋ ਜਿਹੇ ਦੋਸਤਾਂ ਦੇ ਲਈ ਨਾ, ਦੋਸਤਾਂ ਜਿਹੜੇ ਹੁੰਦੇ ਆ, ਉਹਨਾਂ ਦੇ ਲਈ ਸਾਡੀ ਨਾ ਸਾਨੂੰ ਐ ਮਹਿਸੂਸ ਹੁੰਦਾ ਵੀ ਸਾਡੀ ਲਾਇਬਿਲਿਟੀ ਕੋਈ ਨਹੀਂ ਹੈ, ਸਾਡੀ ਜ਼ਿੰਮੇਵਾਰੀ ਕੋਈ ਨਹੀਂ ਹੈ, ਤੇ ਵੱਧ ਤੋਂ ਵੱਧ ਸਮਾਂ ਗੁਜ਼ਾਰਨ ਨੂੰ ਦਿਲ ਕਰਦਾ ਉਹਨਾਂ ਦੇ ਨਾਲ। ਸੋ ਮੈਂ ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ ਕਿ ਆਪਣੀ ਜਿਹੜੀ ਤੁਸੀਂ ਗਿਣਤੀ ਵਧਾਉਣੀ ਹੈ, ਆਪਣੇ ਦੋਸਤਾਂ ਦੀ ਗਿਣਤੀ ਵਧਾਉਣੀ ਹੈ, ਉਹ ਇਹਨਾਂ ਦੋਸਤਾਂ ਦੀ ਵਧਾਓ ਜਿਹੜੇ ਪਾਣੀ ਵਰਗੇ ਹੋਣ। ਤੁਸੀਂ ਜਿੰਨਾ ਅੱਛਾ ਇੱਕ ਹੋਰ ਵੀ ਆ, ਪਾਣੀ ਜਿਹੜਾ ਪਾਣੀ ਦੇ ਪਾਣੀ ਨੂੰ ਤੁਸੀਂ ਵੱਡੇ ਬਰਤਨ 'ਚ ਪਾ ਦੋਗੇ ਨਾ ਤਾਂ ਉਨਾ ਵੱਡਾ ਆਕਾਰ ਬਣ ਜਾਣਾ ਇਹਦਾ, ਤੇ ਛੋਟੇ 'ਚ ਪਾਓਗੇ ਨਾ ਤਾਂ ਛੋਟੇ 'ਚ ਵੀ ਇਹਨਾਂ ਨੇ ਪੈ ਜਾਣਾ। ਮਤਲਬ ਇਹ ਇਹਦਾ ਤੁਸੀਂ ਪਾਣੀ ਦਾ ਇੱਕ ਪਾਣੀ ਨੂੰ ਤੁਸੀਂ ਪੀਣਾ ਤਾਂ ਪਿਆਸ ਲੱਗੀ ਹੈ ਤਾਂ ਪਾਣੀ ਪੀ ਲਓ, ਤੇ ਇਹਦਾ ਕੋਈ ਦੁੱਧ ਮਤਲਬ ਤੁਸੀਂ ਕੋਈ ਮਤਲਬ ਮੈਂ ਤੁਹਾਨੂੰ ਨਾ ਦੱਸ ਨਹੀਂ ਸਕਦਾ ਇਹਦੀ ਵਰਤੋਂ। ਪਾਣੀ ਹੁਣ ਤੁਸੀਂ ਪਾਣੀ ਸਮਝ ਲਓ ਬਸ, ਪਾਣੀ ਪਾਣੀ ਇੰਪੋਰਟੈਂਟ ਹੈ, ਪਰ ਫ੍ਰੀ ਲੱਗਦਾ ਕਈ ਵਾਰ ਸਾਨੂੰ ਕਿ ਪਾਣੀ ਕੀ ਹੈ, ਪਾਣੀ ਦੀ ਕਿਹੜਾ ਕੋਈ ਕੀਮਤ ਹੁੰਦੀ ਹੈ। ਨਹੀਂ, ਤੇ ਇਹ ਜਿਵੇਂ ਪਾਣੀ ਅਨਮੋਲ ਹੁੰਦਾ ਨਾ, ਅਨਮੋਲ, ਆਪਾਂ ਆਪਾਂ ਮੁਫਤ ਦੇ ਤੌਰ ਤੇ ਕਹਿ ਦਿੰਦੇ ਹਾਂ ਕਿ ਪਾਣੀ ਤਾਂ ਮੁਫਤ ਹੀ ਹੁੰਦਾ, ਪਰ ਪਾਣੀ ਅਨਮੋਲ ਵੀ ਹੁੰਦਾ। ਸੋ ਇਹ ਇਹ ਜੇ ਪਾਣੀ ਸਾਨੂੰ ਮੁਫਤ ਮਿਲਦਾ, ਦੋ ਇਹ ਦੋਸਤ ਵੀ ਸਾਨੂੰ ਕਈ ਵਾਰ ਮੁਫਤ ਲੱਗਦੇ ਆ, ਪਰ ਤੁਸੀਂ ਬਸ ਇਹ ਧਿਆਨ ਰੱਖਣਾ ਹੈ ਕਿ ਇਹਨਾਂ ਦੋਸਤਾਂ ਨੂੰ ਮੁਫਤ ਸਮਝ ਕੇ ਇਹਨਾਂ ਦੀ ਵੈਲਿਊ ਜ਼ੀਰੋ ਨਾ ਕਰ ਦਿਓ ਕਦੇ। ਪਾਣੀ ਸੋਚ ਕੇ ਰੱਖਿਓ ਕਿ ਪਾਣੀ ਬਿਨਾਂ ਸਾਡੀ ਜ਼ਿੰਦਗੀ ਨਹੀਂ ਹੈ, ਤੇ ਇਹੋ ਜਿਹੇ ਦੋਸਤਾਂ ਬਿਨਾਂ ਵੀ ਸਾਡੀ ਜ਼ਿੰਦਗੀ ਨਹੀਂ ਹੈ। ਸੋ ਇਸ ਕਰਕੇ ਬੇਨਤੀ ਹੈ ਮੇਰੀ ਕਿ ਇਹੋ ਜਿਹੇ ਦੋਸਤਾਂ ਨੂੰ ਪਲੀਜ਼ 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 ਬਹੁਤ ਸਾਂਭ ਕੇ ਰੱਖਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।